ਇੱਕ ਸੁਖਮਨੀ ਸਾਹਿਬ ਰੋਜ਼ ਕਰਨਾ ਚਾਹੀਦਾ। ਵੈਸੇ ਤਾਂ ਇੱਕ ਸਵੇਰੇ ਇੱਕ ਸ਼ਾਮ ਨੂੰ, ਦੋ ਹੋਣੇ ਚਾਹੀਦੇ ਆ। ਜੇ ਦੋ ਸੁਖਮਨੀ ਸਾਹਿਬ ਤੁਸੀਂ ਰੋਜ਼ ਕਰਦੇ ਹੋ, ਇੱਕ ਮਹੀਨੇ ਦੇ ਵਿੱਚ ਜਿਹੜਾ 48 ਘੰਟਿਆਂ 'ਚ ਅਖੰਡ ਪਾਠ ਸਾਹਿਬ ਉਹਦਾ ਫਲ ਮਿਲ ਜਾਂਦਾ। ਗੱਜ ਕੇ ਆਖੋ ਸਤਨਾਮ ਸੋ ਨਿਹਾਲ।
ਸ੍ਰੀ Waheguru.
ਸਤਿ ਸ੍ਰੀ ਅਕਾਲ। ਬਾਬਾ ਬੁੱਢਾ ਸਾਹਿਬ ਤੇ ਭਾਈ ਗੁਰਦਾਸ ਜੀ, ਇਹਨਾਂ ਨੇ ਬੇਨਤੀ ਕੀਤੀ ਸੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ, ਸੱਚੇ ਪਾਤਸ਼ਾਹ ਜੋਗੀ ਤਾਂ ਅੱਗੇ ਲੰਘ ਜਾਣਗੇ ਸਾਡੇ ਤੋਂ, ਜਿਹੜੇ ਤੁਹਾਡੇ ਸਿੱਖ ਨੇ ਇਹਨਾਂ ਤੋਂ ਜੋਗੀਆਂ ਨੇ ਅੱਗੇ ਲੰਘ ਜਾਣਾ। ਮਹਾਰਾਜ ਕਹਿੰਦੇ ਕਿੱਦਾਂ? ਕਹਿੰਦੇ ਮਹਾਰਾਜ ਉਹ ਤਾਂ ਅੱਠਾਂ ਪਹਿਰਾਂ ਦੀ ਸਮਾਧੀ ਲਾਉਂਦੇ, ਅਸੀਂ ਤਾਂ ਹਲ ਵੀ ਵਾਹੁਣਾ, ਖੇਤਾਂ 'ਚ ਕੰਮ ਕਰਨਾ, ਕਿਰਤ ਕਰਨੀ, ਬੱਚੇ ਪਾਲਣੇ, ਮਹਾਰਾਜ ਉਹ ਤਾਂ ਸਾਡੇ ਤੋਂ ਅੱਗੇ ਲੰਘ ਜਾਣਗੇ, ਅਸੀਂ ਉਹਨਾਂ ਦੇ ਬਰਾਬਰ ਕਿੱਦਾਂ ਮਿਲਾਂਗੇ? ਫਿਰ ਮਹਾਰਾਜ ਨੇ ਬਾਬਾ ਬੁੱਢਾ ਸਾਹਿਬ ਜੀ ਤੇ ਭਾਈ ਗੁਰਦਾਸ ਜੀ ਦੀ ਅਰਦਾਸ ਨੂੰ ਸੁਣਿਆ ਤੇ ਗੁਰੂ ਅਰਜਨ ਦੇਵ ਜੀ ਮਹਾਰਾਜ ਨੇ ਸੁਖਮਨੀ ਸਾਹਿਬ ਦੀ ਬਾਣੀ ਉਚਾਰੀ। 24 ਸ਼ਲੋਕ, 24 ਅਸ਼ਟਪਦੀਆਂ, 24,000 ਅੱਖਰ। ਇੱਕ ਪਾਠ ਕਰ ਲਿਆ ਜਾਵੇ, 24 ਘੰਟਿਆਂ ਦੇ ਸਵਾਸ ਸਫਲ ਹੋ ਜਾਂਦੇ। 24 ਘੰਟੇ ਸਮਾਧੀ ਲਾਉਣ ਦੀ ਲੋੜ ਨਹੀਂ, ਇੱਕ ਪਾਠ ਕਰ ਲਓ, 24,000 ਸਵਾਸ ਸਫਲ। ਕਿੰਨਾ ਸੌਖਾ ਕਰਤਾ ਦੇਖੋ ਮਹਾਰਾਜ ਨੇ। ਜਿੰਨਾ ਸੌਖਾ ਕਰਕੇ ਆਪਾਂ ਨੂੰ ਦਿੱਤਾ ਨਾ, ਜਿੰਨਾ ਸਿੱਖ ਧਰਮ ਸੌਖਾ, ਬਹੁਤ ਸੌਖਾ ਧਰਮ ਹੈ ਇਹ। ਕੁੱਜੇ 'ਚ ਸਮੁੰਦਰ ਪਾਇਆ ਮਹਾਰਾਜ ਨੇ, ਕੁੱਜੇ ਵਿੱਚ ਸਮੁੰਦਰ।